ਪਰ ਬਾਈ ਜਿਹੜੇ ਏਜੰਸੀਆਂ 'ਚ ਟਰੈਕਟਰ ਹੁੰਦੇ ਨੇ, ਇਹ ਤਾਂ ਬਾਈ ਮੰਨ ਕੇ ਚੱਲੋ ਵੀ ਪਾਣੀ ਤੱਕ ਵੀ ਨਹੀਂ ਮਾਰਦੇ ਟਰੈਕਟਰ ਤੇ, ਤਿਆਰ ਕਰਾਉਣਾ ਤਾਂ ਦੂਰ ਦੀ ਗੱਲ ਹੈ। ਆਪਣੀ ਜਿਹੜੀ ਤਸੱਲੀ ਆ ਉਹ ਤੁਸੀਂ ਆ ਕੇ ਆਪ ਕਰਨੀ ਆ, ਠੀਕ ਆ। ਆਪਾਂ ਤੁਹਾਨੂੰ ਸਿਰਫ ਵੀਡੀਓ ਬਣਾ ਕੇ ਦਿਖਾਉਣੀ ਆ ਟਰੈਕਟਰਾਂ ਦੀ। ਤੇ ਬਾਕੀ ਖੁੱਲਿਆ ਖੱਲਿਆ ਵਾ ਕੁਛ ਨਹੀਂ ਬਾਈ, ਪੰਪ ਪੁੰਪ ਚੈੱਕ ਕਰ ਲਓ, ਸਾਰਾ ਕੁਛ ਨਾਲ ਦਾ ਹੀ ਆ। ਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਆਪਾਂ ਹੌਲੈਂਡ ਵਾਲੀ ਏਜੰਸੀ 'ਚ ਆਏ ਸੀਗੇ ਬਾਈ, ਸਾਲਾਪੁਰ, ਸਾਡੇ ਰੋਪੜ ਤੋਂ ਜਦੋਂ ਆਪਾਂ ਮੋਰਿੰਡੇ ਨੂੰ ਜਾਂਦੇ ਬਾਈ, ਉੱਥੇ ਏਜੰਸੀ ਆਉਂਦੀ ਹੈ ਇਹ। ਇਹਨਾਂ ਕੋਲ ਟਰੈਕਟਰ ਖੜ੍ਹੇ ਆ ਦੋ ਤਿੰਨ ਵਿਕਾਊ, ਮਹਿੰਦਰਾ ਖੜ੍ਹਾ ਜੀ, ਮੈਸੀ ਖੜ੍ਹਾ ਤੇ ਇੱਕ ਜੌਂਡੀਅਰ ਖੜ੍ਹਾ ਬਾਈ। ਤੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਆ ਟਰੈਕਟਰਾਂ ਬਾਰੇ। ਕੋਈ ਵੀ ਵੀਰ ਕਿਸੇ ਨੇ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਤੁਹਾਨੂੰ ਪਤਾ ਬਾਈ ਵਿੱਚ ਕੱਟੇ ਹੋਏ ਟਰੈਕਟਰ ਹੁੰਦੇ ਇਹਨਾਂ ਕੋਲ। ਤੇ ਆਪਾਂ ਤੁਹਾਨੂੰ ਟਰੈਕਟਰਾਂ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇਖਿਓ ਪੂਰੀ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਜੀ 5210, ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਟਾਇਰਾਂ ਦੀ ਗੱਲ ਕਰੀਏ ਤਕਰੀਬਨ 70 75 ਪੈਸੇ, 75 ਪੈਸੇ ਟਾਇਰ ਹੋਣਗੇ ਟਰੈਕਟਰ ਦੇ ਸਹੀ, ਠੀਕ ਹੈ ਜੀ, ਉੱਪਰੇ ਹੋਣਗੇ, ਘੱਟ ਨਹੀਂ ਹੈਗੇ। ਤੇ 5210 ਹੈ ਜੀ, 2020 ਮਾਡਲ ਹੈ, ਠੀਕ ਹੈ ਜੀ। ਹਾਂ, 2020 ਮਾਡਲ ਹੈ ਤੇ ਟਰੈਕਟਰ ਦੀ ਕੰਡੀਸ਼ਨ ਸਾਫ਼ ਹੈ ਬਾਈ ਪੂਰੀ, ਠੀਕ ਹੈ ਜੀ। ਤੇ ਰਿਮਾਂ ਰੁਮਾਂ ਦਾ ਰੰਗ ਚੈੱਕ ਕਰੋ ਟਰੈਕਟਰ ਦਾ। ਬਾਕੀ ਪਿੱਛੋਂ ਦੇਖ ਲਓ ਬਾਈ, ਮਰਾੜ ਮਰੂੜ ਟਰੈਕਟਰ ਦੇ ਵਧੀਆ ਪਏ ਆ ਪੂਰੇ ਐਨ, ਤਾਂ ਕੋਈ ਲੱਗਿਆ ਵੱਜਿਆ ਨਹੀਂ ਹੈਗਾ ਟਰੈਕਟਰ, ਠੀਕ ਹੈ ਜੀ। ਤੇ ਚੱਲਿਆ ਵਾ ਬਾਈ ਤਕਰੀਬਨ, ਚਾਬੀਆਂ ਵਿੱਚ ਹੈ ਨਹੀਂ, ਆਪਾਂ ਨੂੰ ਸਟਾਰਟ ਦੇ ਕਰਨ ਚੱਕਰਾਂ 'ਚ ਪੈਣਾ ਨਹੀਂ। ਲੋ ਜੀ, ਮੂਹਰੇ ਤੇ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਪੂਰਾ ਸਾਫ਼ ਟਰੈਕਟਰ ਆ ਬਾਈ। ਥੋੜ੍ਹਾ ਜਿਹਾ ਉੱਪਰ ਆ ਦੇਖੋ, ਗਰਦਾ ਪਿਆ ਹੋਇਆ ਟਰੈਕਟਰ। ਤੇ ਪਾਇਦਾਨਾਂ ਦਾ ਰੰਗ ਚੈੱਕ ਕਰੋ ਬਾਈ, ਕਿਤੋਂ ਰੰਗ ਨਹੀਂ ਲਿਆ ਹੋਇਆ, ਸਾਫ਼ ਟਰੈਕਟਰ ਆ ਜਾਣੀ ਕਿ ਮਰਾੜ ਮਰੂੜ ਐਨ ਸਾਫ਼ ਹੈ ਪੂਰੇ, ਕਿਤੋਂ ਝਰੀਟ ਨਹੀਂ ਹੈਗੀ ਮਰਾੜਾਂ ਤੇ, ਠੀਕ ਹੈ ਜੀ। ਤੇ ਇਹਦਾ ਮੁੱਲ ਕਰਦੇ ਆ ਜੀ ਇਹ 7 ਲੱਖ ਰੁਪਈਆ। ਬਾਕੀ ਜੋ ਵੀ ਮਾੜਾ ਮੋਟਾ ਮਾਣ ਤਾਣ ਉਹ ਮੌਕੇ ਤੇ ਬਾਈ ਹੋ ਜਾਂਦਾ, ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ। 5210, 2020 ਮਾਡਲ ਤੇ ਟਾਇਰਾਂ ਦੀ ਕੰਡੀਸ਼ਨ 75 ਪੈਸੇ ਸਹੀ। ਤੇ ਬਾਕੀ ਦਾ ਬਾਈ ਆਪਣੀ ਜਿਹੜੀ ਤਸੱਲੀ ਆ ਉਹ ਤੁਸੀਂ ਆ ਕੇ ਆਪ ਕਰਨੀ ਆ, ਠੀਕ ਆ। ਆਪਾਂ ਤੁਹਾਨੂੰ ਸਿਰਫ ਵੀਡੀਓ ਬਣਾ ਕੇ ਦਿਖਾਉਣੀ ਆ ਟਰੈਕਟਰਾਂ ਦੀ। ਤੇ ਬਾਕੀ ਖੁੱਲਿਆ ਖੱਲਿਆ ਵਾ ਕੁਛ ਨਹੀਂ ਬਾਈ, ਪੰਪ ਪੁੰਪ ਚੈੱਕ ਕਰ ਲਓ, ਸਾਰਾ ਕੁਛ ਨਾਲ ਦਾ ਹੀ ਆ, ਕਿਸੇ ਪਾਸੇ ਚਾਬੀ ਨਹੀਂ ਹੈਗੀ। ਕਲੱਚ ਵੀ ਨਾਲ ਦਾ ਬਾਈ ਟਰੈਕਟਰ ਦਾ, ਕਿਸੇ ਪਾਸੇ ਚਾਬੀ ਨਹੀਂ ਹੈਗੀ ਬਾਈ ਗੇਅਰ ਗੂਰ ਨੂੰ। ਤੁਹਾਨੂੰ ਪਤਾ ਬਾਈ ਜੌਂਡੀਅਰ ਤਾਂ ਸੌਖਾ ਜਿਹਾ ਖੁੱਲ੍ਹਦਾ ਨਹੀਂ ਹੈਗਾ ਟਰੈਕਟਰ, ਠੀਕ ਹੈ ਜੀ। ਤੇ ਉਹਦੇ ਬਾਅਦ ਚ ਆਪਾਂ ਤੁਹਾਨੂੰ 575 ਇੱਕ ਮੈਸੀ ਖੜ੍ਹਾ 5245, ਉਹ ਵੀ ਦਿਖਾ ਦੇਣਾ ਬਾਈ। ਆ 575 ਖੜ੍ਹਾ ਜੀ, ਫਾਈਬਰ ਹੁੱਡ ਲੱਗੀ ਵੀ ਆ, ਬੰਪਰ ਲੱਗਿਆ ਵਾ। ਤੇ ਇਹ ਹੈਗਾ ਜੀ 2014 ਮਾਡਲ, ਕਰੋ ਜੀ ਚੈੱਕ।
ਟਰੈਕਟਰ ਇਹ ਵੀ ਥੋੜ੍ਹਾ ਜਿਹਾ ਬਾਈ ਧੂਣੇ ਧੂਣੇ ਵਾਲਾ ਹੋਇਆ ਵਾ। ਇਹ 14 ਮਾਡਲ ਹੈ ਜੀ। ਟਾਇਰ ਪਿਛਲੇ BKT ਦੇ 14 ਦੇ ਨਾ, ਸੌਰੀ, 13 ਦੇ ਟਾਇਰ ਆ। ਅੱਧੇ ਕੁ ਟਾਇਰ ਹੋਣਗੇ, ਅੱਧੇ ਤੋਂ ਤੁਸੀਂ 45 ਕੁ ਪੈਸੇ ਟਾਇਰ ਮੰਨੋ ਬਾਈ। ਕਮਾਂਡਰ ਦੇ ਟਾਇਰ ਪਏ ਹੋਏ ਆ। ਮੁਰਲੇ ਟਾਇਰ ਹੋਣਗੇ ਜੀ 60-65 ਪੈਸੇ। ਠੀਕ ਹੈ ਜੀ। ਘੋੜਾ ਬੰਪਰ ਲੱਗਿਆ ਵਾ ਟਰੈਕਟਰ ਨੂੰ। ਤੇ ਬਾਕੀ ਰਿਮਾਂ ਰੂਮਾਂ ਦਾ ਰੰਗ ਚੈੱਕ ਲਓ ਬਾਈ। ਕਿਨਾਰੀਆਂ ਦਾ ਰੰਗ ਥੋੜ੍ਹਾ ਥੋੜ੍ਹਾ ਘਸਿਆ ਹੋਇਆ ਤੇ ਮੁਰਲੇ ਰਿਮਾਂ ਦਾ ਰੰਗ ਸਹੀ ਆ। ਬਾਕੀ ਬਾਈ ਸ਼ੋਅ ਸ਼ੂ ਦਾ ਰੰਗ ਬਹੁਤ ਸੋਹਣਾ ਟਰੈਕਟਰ ਦਾ। ਮਗਰਾੜ ਵੀ ਸਾਫ਼ ਹੈ, ਉਹ ਉੱਪਰ ਟੇਪ ਲੱਗੀ ਹੋਈ ਹੈ ਬਾਈ। ਪਿੱਛੇ ਤੋਂ ਚੈੱਕ ਕਰੋ ਟਰੈਕਟਰ ਬਾਈ, ਸਾਰਾ ਓਰੀਜਨਲ ਆ, PB 30 number ਹੈ। ਠੀਕ ਹੈ ਜੀ। ਖੇਤੀਬਾੜੀ ਵਾਲੀ ਟਰੈਕਟਰ ਹੈ ਬਾਈ, ਕੰਡੀਸ਼ਨ ਤੋਂ ਹੀ ਪਤਾ ਲੱਗਦਾ ਟਰੈਕਟਰ ਦੀ ਤੇ। ਠੀਕ ਹੈ ਜੀ। ਤੇ ਬਾਕੀ ਬਾਈ ਡਬਲ ਕਲੱਚ ਦੇ ਵਿੱਚ ਹੁੰਦਾ ਟਰੈਕਟਰ ਇਹ, 575 ਸਰਪੰਚ ਮਾਡਲ, ਕਾਫੀ ਮਾਰਕੀਟ ਵਾਲਾ ਟਰੈਕਟਰ ਹੈ। ਕਈ ਵੀਰ ਇਹਨੂੰ ਪਸੰਦ ਕਰਦੇ, ਕਈ ਵੀਰਾਂ ਦੇ ਫੋਨ ਵੀ ਆਉਂਦੇ ਰਹਿੰਦੇ 575 ਵਾਸਤੇ। ਇਹਦਾ ਮੁੱਲ ਬਾਈ ਇਹ ਕਰਦੇ 3,90,000 ਰੁਪਈਆ। ਠੀਕ ਹੈ ਜੀ। ਬਾਕੀ ਜੋ ਵੀ ਇਹਦਾ ਰੇਟ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਬਾਕੀ ਵੀਰਾਂ ਨੂੰ ਬੇਨਤੀ ਆਹੀ ਹੈ ਵੀ ਟਰੈਕਟਰ ਆ ਕੇ ਚੈੱਕ ਕਰਿਓ ਬਾਈ। ਤੇ ਬਾਈ ਜਿਹੜੇ ਮਾਰਕੇ ਆ ਟਰੈਕਟਰ ਦੇ 15 ਦੇ ਆ। ਠੀਕ ਹੈ, ਮੈਂ ਭੁਲੇਖੇ ਬਾਰੇ, ਮਾਰਕੇ 15 ਦੇ ਆ। ਤੇ ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇ, ਜਾਣੀ ਕਿ 15 ਹੀ ਮਾਡਲ ਮੰਨ ਕੇ ਚੱਲੋ। ਜੇ ਮੰਨ ਕੇ ਚੱਲੋ ਪੰਪ ਦਾ ਮਾਰਕਾ 15 ਦਾ, ਤਾਂ 15 ਮਾਡਲ ਹੀ ਹੋਊਗਾ ਟਰੈਕਟਰ। ਠੀਕ ਹੈ ਜੀ। ਪੀਲੇ ਸਟਿੱਕਰ ਵਾਲਾ ਇਹ MKM। ਤੇ ਬਾਕੀ ਬਾਈ ਟਰੈਕਟਰ ਹੈ ਸਾਰਾ ਓਰੀਜਨਲ ਹੈ, ਦੇਖਣ ਨੂੰ ਜੋ ਦਿਖ ਰਿਹਾ ਟਰੈਕਟਰ। ਬਾਕੀ ਕਿਤੋਂ ਮਾੜੀ ਮੋਟੀ ਟੱਚਿੰਗ ਪਚਿੰਗ ਹੋਵੇ, ਉਹ ਆਪਾਂ ਕਹਿ ਨਹੀਂ ਸਕਦੇ। ਪਰ ਬਾਈ ਜਿਹੜੇ ਏਜੰਸੀਆਂ 'ਚ ਟਰੈਕਟਰ ਹੁੰਦੇ ਨੇ, ਇਹ ਤਾਂ ਬਾਈ ਮੰਨ ਕੇ ਚੱਲੋ ਵੀ ਪਾਣੀ ਤੱਕ ਵੀ ਨਹੀਂ ਮਾਰਦੇ ਟਰੈਕਟਰ ਤੇ, ਤਿਆਰ ਕਰਾਉਣਾ ਤਾਂ ਦੂਰ ਦੀ ਗੱਲ ਹੈ। ਜਿਹੜੇ ਸਾਡੇ ਜਾਣ ਪਛਾਣ ਵਾਲੇ ਆ ਜਿੰਨੇ ਵੀ ਹੈਗੇ ਸਾਡੇ, ਰੋਪੜ ਹੋ ਗਿਆ ਤੇ ਹੋਰ। ਠੀਕ ਹੈ ਜੀ। ਤੇ ਇਹ ਤਾਂ ਜਿਵੇਂ ਟਰੈਕਟਰ ਆ ਗਿਆ ਜੱਟ ਦੇ ਘਰ ਤੇ ਉੱਦਾਂ ਹੀ ਖੜਾ ਹੁੰਦਾ ਬਾਈ ਏਜੰਸੀ ਟਰੈਕਟਰ। ਠੀਕ ਹੈ ਜੀ। 3 ਲੱਖ 90 ਬਾਈ ਰੇਟ ਮੇਰੇ ਹਿਸਾਬ ਨਾਲ ਠੀਕ ਆ। ਬਾਕੀ ਜੋ ਵੀ ਮੌਕੇ ਤੇ ਇਹ 10 ਘਟਦੇ, 15 ਘਟਦੇ, 20 ਘਟਦੇ ਆ, ਉਹ ਬਾਈ ਬੰਦੇ ਦੀ ਬਾਅਦ ਚ ਕਿਸਮਤ ਆ ਆਪਣੀ। ਠੀਕ ਹੈ ਜੀ। ਤੇ ਇੱਕ ਵਾਰ ਆ ਕੇ ਟਰੈਕਟਰ ਜ਼ਰੂਰ ਦੇਖਿਓ ਬਾਈ ਚਲਾ ਕੇ। ਕਈ ਬਾਈ ਫੋਨ ਤੇ ਹੀ ਸੌਦਾ ਕਰੀ ਜਾਂਦੇ, ਵੀਰੇ ਦੱਸ ਦਿਓ ਲਾਸਟ ਕਿੰਨੇ ਦਾ ਦਊਂਗੇ ਬਾਈ। ਉਹ ਤਾਂ ਬਾਈ ਗੱਲ ਹੋਣੀ ਨਹੀਂ ਹੈਗੀ। ਠੀਕ ਹੈ ਜੀ। ਬਾਕੀ ਬਾਈ ਇੱਕ ਇਹਨਾਂ ਕੋਲ 5245 ਖੜਾ ਜੀ ਟਰੈਕਟਰ, ਆ ਵੀ ਚੈੱਕ ਕਰ ਲਓ। 5245 ਹੈ ਜੀ, 2008 ਮਾਡਲ। ਟਾਇਰਾਂ ਦੀ ਤਕਰੀਬਨ 70 ਪੈਸੇ, 70-75 ਪੈਸੇ ਟਾਇਰ ਨੇ ਬਾਈ ਟਰੈਕਟਰ ਦੇ। ਪਿਛਲੇ ਟਾਇਰ 14 ਦੇ ਆਉਂਦੇ ਆ। ਠੀਕ ਹੈ ਜੀ। ਟਰੈਕਟਰ ਸਾਫ਼ ਹੈ ਬਾਈ ਵੈਸੇ, ਇਹ ਵੀ ਥੋੜਾ ਧੋਣੇ ਵਾਲੀ ਆ ਟਰੈਕਟਰ। ਠੀਕ ਹੈ ਜੀ। ਲੋ ਜੀ, ਕਰੋ ਕੰਡੀਸ਼ਨ ਚੈੱਕ ਟਰੈਕਟਰ ਦੀ। ਹਿੱਸੇ ਹੁੱਸੇ ਦਾ ਰੰਗ ਬਹੁਤ ਸੋਹਣਾ ਪਿਆ ਬਾਈ ਟਰੈਕਟਰ ਦਾ। ਤਕਰੀਬਨ ਹਾਂਜੀ 8 ਮਾਡਲ ਆ।
ਠੀਕ ਹੈ ਜੀ। ਤੇ ਮੂਹਰਲੇ ਟਾਇਰ ਬਾਈ ਰੇਡੀਅਲ ਪਏ ਹੋਏ ਆ BKT ਦੇ, ਪਿਛਲੇ ਟਾਇਰ MRF ਦੇ ਪਲੱਸ ਦੇ। ਤੇ ਉੱਪਰੋਂ ਬਾਈ ਮਾੜਾ ਮਾੜਾ ਰੰਗ ਹਲਕਾ ਹਲਕਾ ਜਿਹਾ ਖਰਾਬ ਹੋਇਆ ਬਾਈ, ਮੈਸੀ ਦਾ ਰੰਗ ਲਿਆ ਬਾਈ ਸ਼ੋਆਂ ਤੇ ਹਲਕਾ ਹਲਕਾ ਜਿਹਾ ਬਾਈ, ਆ ਦੇਖੋ ਜ਼ਿਆਦਾ ਨਹੀਂ ਹੈਗਾ, ਮਾੜਾ ਮਾੜਾ ਰੰਗ ਖਰਾਬ ਹੋਇਆ ਵਾ। ਉਹ ਸਾਈਡਾਂ ਤੋਂ ਤੇ ਆਪਣਾ ਬਾਡੀ ਦਾ ਰੰਗ ਪੂਰਾ ਵਧੀਆ ਬਾਈ। ਠੀਕ ਹੈ ਜੀ। ਐਵਰ ਹੁੱਡ ਲੱਗੀ ਹੋਈ ਆ ਟਰੈਕਟਰ ਨੂੰ। ਮਹਾਨ ਹੈ ਇਹ, ਮਹਾ ਮਹਾਨ। ਇੱਕ ਇਹ 'ਚ ਮਹਾਨ ਆਉਂਦਾ, ਇੱਕ ਮਹਾ ਮਹਾਨ ਆਉਂਦਾ। ਮਹਾ ਮਹਾਨ ਇਹਦਾ ਉੱਪਰਲਾ ਮਾਡਲ ਹੈ, ਮਹਾਨ ਥੋੜ੍ਹਾ ਥੱਲੇ ਵਾਲਾ ਮਾਡਲ ਆ ਜਾਂਦਾ। ਠੀਕ ਹੈ ਜੀ। ਤੇ ਬੈਟਰੀ ਵੀ ਇਹ 'ਚ ਬਾਈ ਦੇਖਣ ਲੱਗਦਾ ਵੀ ਜਿਵੇਂ ਨਵੀਂ ਰੱਖੀ ਹੁੰਦੀ ਆ। ਤੇ ਇਹਦਾ ਮੁੱਲ ਬਾਈ ਤਕਰੀਬਨ ਇਹ 2,90,000 ਰੁਪਈਆ ਮੰਗਦੇ ਆ। ਬਾਕੀ ਜੋ ਵੀ ਹੈਗਾ ਇਹਦਾ ਵੀ ਮੌਕੇ ਤੇ ਮਾਣ ਹੋ ਜਾਊਗਾ ਬਾਈ। ਠੀਕ ਹੈ ਜੀ। ਵੇਟ ਇਹਨੂੰ ਨਾਲੇ ਆਉਂਦੇ ਆ ਬਾਈ ਚੱਕਿਆਂ ਦੇ ਵਿੱਚ। ਤੇ ਬਾਕੀ ਬਾਈ ਫਿਲਹਾਲ ਤਿੰਨੇ ਟਰੈਕਟਰ ਆ, ਬਾਕੀ ਇਹਨਾਂ ਕੋਲ ਪਿੱਛੇ ਵੀ ਟਰੈਕਟਰ ਖੜੇ ਆ ਵਰਕਸ਼ਾਪ ਦੇ ਵਿੱਚ, ਉਹ ਥੋੜ੍ਹਾ ਜਿਹਾ ਉੱਥੇ ਬਾਈ ਨਾਲ ਨਾਲ ਖੜਾਏ ਹੋਏ ਟਰੈਕਟਰ, ਉੱਥੇ ਵੀਡੀਓ ਵਧੀਆ ਬਣਨੀ ਨਹੀਂ ਹੈਗੀ। ਤੇ ਹੌਲੈਂਡ ਏਜੰਸੀ ਹੈ ਬਾਈ ਇਹ ਸਾਡੇ, ਜਦੋਂ ਆਪਾਂ ਰੋਪੜ ਤੋਂ ਮੋਰਿੰਡੇ ਨੂੰ ਜਾਂਦੇ ਆ ਉੱਥੇ ਹੈਗੀ ਏਜੰਸੀ ਇਹ। ਉਹ ਸਾਹਮਣੇ ਨੰਬਰ ਹੈ ਸਕਰੀਨ ਤੇ 99149 82752। ਠੀਕ ਹੈ ਜੀ। ਉਹ ਨੰਬਰ ਤੇ ਬਾਈ ਇਹਨਾਂ ਨਾਲ ਕੰਟੈਕਟ ਕਰ ਲਿਓ। ਠੀਕ ਹੈ ਜੀ। ਤਿੰਨ ਟਰੈਕਟਰ ਖੜੇ ਆ, ਤਿੰਨੇ ਟਰੈਕਟਰ ਠੀਕ ਆ ਬਾਈ, ਸ਼ੋਅ ਦੇ ਓਰੀਜਨਲ ਆ ਬਾਈ ਤਿੰਨੇ ਟਰੈਕਟਰ। ਇਹ ਗੱਲ ਦੀ ਮੈਂ ਜੋ ਆਪਾਂ ਦੇਖ ਕੇ ਪਤਾ ਲੱਗਦਾ, ਤਿੰਨੇ ਟਰੈਕਟਰ ਓਰੀਜਨਲ ਆ। ਠੀਕ ਹੈ ਜੀ। ਬਾਕੀ ਬਾਈ ਵੀਰਾਂ ਨੂੰ ਬੇਨਤੀ ਆਹੀ ਆ ਵੀ ਕਈ ਵਾਰ ਬਾਈ ਵਿੱਚ ਕਹਿ ਦਿੰਦੇ, ਵਿੱਚ ਨਹੀਂ ਬਾਈ ਇਹ ਕੱਟਦੇ ਹੈਗੇ ਟਰੈਕਟਰ, ਤੇ ਇਹਦਾ ਬਾਈ ਨਵੇਂ ਦੇ ਵਿੱਚ ਹੀ ਕੱਟਦੇ ਆ। ਠੀਕ ਹੈ ਜੀ। ਸਾਡੇ ਬਾਕੀ ਜੇ ਕਿਸੇ ਨੇ ਨਵਾਂ ਹੌਲੈਂਡ ਲੈਣਾ ਸਾਡੇ ਏਰੀਏ 'ਚ ਤਾਂ ਬਾਈ ਇਹਨਾਂ ਤੋਂ ਲੈ ਸਕਦੇ ਆ। ਸਿੰਗਲਾ ਟਰੈਕਟਰ ਵਾਲੇ ਆ ਜੀ ਇਹ। ਤੇ ਵੈਸੇ ਜਿਹੜੀ ਮੇਨ ਬ੍ਰਾਂਚ ਹੈ ਨਵਾਂ ਸ਼ਹਿਰ ਹੈ, ਉਰੇ ਸਾਡੇ ਵੀ ਡੀਲਰਸ਼ਿਪ ਖੁੱਲੀ ਹੋਈ ਆ, ਕਿਉਂਕਿ ਸਾਡੇ ਰੋਪੜ ਨਹੀਂ ਨਾ, ਰੋਪੜ ਕਈ ਸਾਡੇ ਬਾਈ ਰੋਪੜ ਪੁੱਛਦੇ, ਰੋਪੜ ਨਹੀਂ ਹੈਗੀ ਬਾਈ, ਹੌਲੈਂਡ ਦੀ ਏਜੰਸੀ ਸਾਡੇ ਸਾਲਾਪੁਰ ਪੈਂਦੀ ਆ। ਠੀਕ ਹੈ ਜੀ। ਤੇ ਜੌਂਡੀਅਰ ਟਰੈਕਟਰ ਵੀ ਸੋਹਣਾ ਬਾਈ ਜੇ ਕਿਸੇ ਨੇ ਲੈਣਾ। ਠੀਕ ਹੈ ਜੀ, 20 ਮਾਡਲ। ਤੇ ਬਾਕੀ ਬਾਈ ਜਿੱਦਾਂ ਕਈ ਵੀਰ ਕਹਿੰਦੇ ਵੀ ਪੁਰਾਣੇ ਟਰੈਕਟਰ ਦੀ ਗਾਰੰਟੀ ਵਾਰੰਟੀ, ਤਾਂ ਬਾਈ ਪੁਰਾਣੇ ਟਰੈਕਟਰਾਂ ਦੀ ਏਜੰਸੀ ਵਾਲੇ ਕੋਈ ਗਾਰੰਟੀ ਨਹੀਂ ਦਿੰਦੇ। ਤੁਸੀਂ ਆ ਕੇ ਆਪਣਾ ਟਰੈਕਟਰ ਉਰੇ ਦੇ ਪਾਸ ਕਰਕੇ ਜੇ ਆਪਣਾ ਬੰਦਾ ਮਿਸਤਰੀ ਲਿਆਓ ਬਾਈ, ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਓ। ਠੀਕ ਹੈ ਜੀ। ਜਿਹੜੀ ਗਾਰੰਟੀ ਵਾਰੰਟੀ ਉਹ ਨਵੇਂ ਟਰੈਕਟਰ ਦੀ ਹੁੰਦੀ ਆ ਬਾਈ। ਠੀਕ ਹੈ ਜੀ। ਇਹ ਟਰੈਕਟਰ ਜਿੰਨੇ ਵੀ ਸਾਰੇ ਜ਼ਿਮੀਂਦਾਰਾਂ ਦੇ ਚੱਲੇ ਹੋਏ ਟਰੈਕਟਰ ਆਏ ਨੇ। ਤੇ ਬਾਕੀ ਚੀਜ਼ ਦਾ ਬਾਈ ਵਾਹ ਕੇ ਵਰਤ ਕੇ ਪਤਾ ਲੱਗਦਾ। ਠੀਕ ਹੈ ਜੀ। ਤੇ ਬਾਕੀ ਨਵੇਂ ਟਰੈਕਟਰ ਇਹਨਾਂ ਕੋਲ ਸਾਰੇ ਹੀ 4x4, 2 wheel 3630, ਜਿਹੜਾ ਇਹਨਾਂ ਦਾ ਸਾਰਿਆਂ ਨਾਲੋਂ ਵੱਧ ਮਾਡਲ ਵਿਕਦਾ ਜੀ ਫਿਲਹਾਲ ਦੀ ਘੜੀ। 4 ਵੀਲ ਵੀ ਬਾਈ ਪਹਿਲਾਂ ਘੱਟ ਵਿਕਦਾ, ਹੁਣ ਬਾਈ 4 ਵੀਲ ਟਰੈਕਟਰ ਵੀ ਪਿਛਲੇ ਸਾਲ ਬਹੁਤ ਵਿਕਿਆ। 3630 ਜਿਹੜਾ ਬਾਈ ਟੌਪ ਬ੍ਰਾਂਡ ਇਹਨਾਂ ਦਾ, ਜਿਹੜੇ ਟਰੈਕਟਰ ਨੇ ਹੌਲੈਂਡ ਦਾ ਨਾਮ ਬਣਾਇਆ ਬਾਈ, 3630 ਸਪੈਸ਼ਲ ਐਡੀਸ਼ਨ। ਤੇ ਫਾਈਬਰ ਹੁੱਡ ਬਾਈ ਇਹਨਾਂ ਨੂੰ ਨਾਲ ਆਉਂਦੀ ਆ। ਆਹ ਮੈਨੂੰ ਵਧੀਆ ਚੀਜ਼ ਲੱਗੀ ਜਿਹੜੀ ਫਾਈਬਰ ਨਾਲ ਦਿੰਦੀ, ਪਰ ਬਾਈ ਤਕਰੀਬਨ ਰੇਟ ਵੀ ਉਨਾ ਹੀ ਆ ਫਿਰ ਟਰੈਕਟਰ ਦਾ, ਉੱਥੇ ਹੀ ਚਲੇ ਜਾਂਦਾ ਕੰਮ ਘੁੰਮ ਘੁਮਾ ਕੇ। ਠੀਕ ਹੈ ਜੀ। ਰੇਟ ਮਤਲਬ ਕਿ ਅੱਜ ਦੇ ਟਾਈਮ 'ਚ ਜੇ ਆਪਾਂ ਗੱਲ ਕਰੀਏ 50 55 ਪਾਵਰ ਦੇ ਤਾਂ ਹੋਲੈਂਡ ਦਾ ਰੇਟ ਸਭ ਤੋਂ ਬਾਈ ਉੱਪਰ ਹੈ। ਜੌਂਡੀਅਰ ਤੇ ਵੀ ਜੇ ਹੋਰ ਟਰੈਕਟਰ ਦੀ ਗੱਲ ਕਰੀਏ ਤਾਂ ਸਭ ਤੋਂ ਬਾਈ ਫਿਲਹਾਲ ਦੇ ਟਾਈਮ ਅੱਜ 'ਚ ਹੋਲੈਂਡ ਸਾਰਿਆਂ ਨਾਲੋਂ ਮਹਿੰਗਾ ਬ੍ਰਾਂਡ ਆ ਬਾਈ। ਪੰਜਾਬ ਦੀ ਗੱਲ ਕਰਦਾ, ਬਾਕੀ ਤਾਂ ਤੁਹਾਨੂੰ ਚਲੋ ਪਤਾ ਨਹੀਂ। ਠੀਕ ਹੈ ਜੀ। ਤੇ ਬਾਕੀ ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰਤਾ ਬਾਈ, ਉਹ ਨੰਬਰ ਆ ਸਾਹਮਣੇ, ਇਹਨਾਂ ਨਾਲ ਕੰਟੈਕਟ ਕਰ ਲਿਓ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਈ। ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੂੰ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਮੇਰਾ ਨੰਬਰ ਬਾਈ ਪਤਾ ਹੀ ਆ, ਮੈਂ ਆਪਣਾ ਨੰਬਰ ਵੀ ਥੱਲੇ ਮੈਂਸ਼ਨ ਕਰ ਦੂੰਗਾ ਸਕਰੀਨ 'ਤੇ ਜੀ। ਕਿਸੇ ਨੇ ਕੋਈ ਜਾਣਕਾਰੀ ਲੈਣੀ ਉੱਥੇ ਜਾ ਕੇ ਲੈ ਲਿਓ ਜੀ। ਤੇ ਮੈਂ ਵੀ ਬਾਈ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ, ਰਸਤੇ 'ਚ ਜਾ ਰਿਹਾ ਸੀ, ਬਾਈ ਆਪਣੇ ਜਾਣਕਾਰ ਹੈ ਤੇ ਉੱਥੇ ਆਪਣਾ ਲੰਗਰ ਹੈ ਜੀ ਪਿੰਡ ਵਾਲਿਆਂ ਨੇ ਲਾਇਆ ਹੋਇਆ। ਕੱਲ੍ਹ ਜਾਣਾ ਸੀ, ਕੱਲ੍ਹ ਲੇਟ ਹੋ ਗਿਆ ਬਾਈ। ਅੱਜ ਵੀ ਹੁਣ ਏਜੰਸੀ 'ਚੋਂ ਆਇਆ, ਉੱਥੇ ਵੀ ਇੱਕ ਵੀਰਾਂ ਨੇ ਆਉਣਾ ਸੀਗਾ ਤਾਂ ਕਰਕੇ। ਤੇ ਬਾਕੀ ਚਲੋ ਉੱਥੇ ਜਾ ਕੇ ਅੱਜ ਦੇਖਦੇ ਕਿੱਦਾਂ ਦਾ ਮਾਹੌਲ ਹੈ ਜੀ। ਤੇ ਚੰਗਾ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।